ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਗ੍ਰਾਮ ਪੰਚਾਇਤ ਪਿੰਡ ਸੱਤੋਵਾਲੀ ਦਾ YouTube channel ਇੱਕ ਸੌ ਤਰਤਾਲੀ। ਪਿਛਲੇ ਦਿਨੀ ਪੰਚਾਇਤ ਵੱਲੋਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਪਿੰਡ ਦੇ ਗਰੀਬ ਘਰਾਂ ਨੂੰ ਪੈਸੇ ਦਵਾਏ ਗਏ, ਜਿਸ ਵਿੱਚ ਹਲਕਾ ਇੰਚਾਰਜ ਸ਼੍ਰੀ ਜੀਤ ਲਾਲ ਭੱਟੀ ਦਾ ਬਹੁਤ ਯੋਗਦਾਨ ਪਾਇਆ ਗਿਆ। ਆਓ ਦੇਖਦੇ ਹਾਂ ਇਹਨਾਂ ਘਰਾਂ ਦੇ ਸ਼ੁਰੂਆਤ ਦੇ ਵਿੱਚ ਉਦਘਾਟਨ ਦੇ ਸਮੇਂ ਦੀਆਂ ਕੁਝ ਤਸਵੀਰ ਤਸਵੀਰਾਂ ਅਤੇ ਉਹਨਾਂ ਦੇ ਬਿਆਨ।
ਉਦਘਾਟਨ ਕਰਨਾ, ਬਾਕੀ ਜੋ ਤੁਹਾਡੇ ਜਿੱਦਾਂ ਇੱਛਾ ਤੁਸੀਂ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਾਕ ਪ੍ਰਧਾਨ ਇੰਦਰਜੀਤ ਸਿੰਘ ਆਮ ਆਦਮੀ ਪਾਰਟੀ ਤੋਂ, ਤੇ ਅੱਜ ਸਾਡੇ ਸਰਪੰਚ ਸਾਹਿਬ ਸ਼੍ਰੀਮਤੀ ਪਰਮਜੀਤ ਕੌਰ ਪਿੰਡ ਸੱਤੋਵਾਲੀ ਤੋਂ, ਸਾਡੇ ਪੰਚ ਸਾਹਿਬ ਗੁਰਪਾਲ ਕੌਰ ਜੀ, ਪੰਚ ਸਾਡੇ ਗੁਰਮੇਲ ਚੰਦ ਜੀ, ਪੰਚ ਬਖਸ਼ੀਸ਼ ਕੌਰ ਜੀ ਔਰ ਸਾਰਿਆਂ ਦੀ ਰਹਿਨੁਮਾਈ ਦੇ ਹੇਠ ਅਸੀਂ ਧੰਨ ਧੰਨ, ਅਹ, ਆਪਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ ਤੇ ਬੀਬੀ ਸਾਡੀ ਨਿਰਮਲਾ ਦੇਵੀ ਜੀ, ਜਿਨ੍ਹਾਂ ਦੇ ਅੱਜ ਇਹ ਮਕਾਨ ਦੀ ਸ਼ੁਰੂਆਤ ਹੋ ਰਹੀ ਹੈ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ, ਤੇ ਸਰਪੰਚ ਸਾਹਿਬ ਵੱਲੋਂ ਉਦਘਾਟਨ ਕੀਤਾ ਜਾ ਰਿਹਾ ਹੈ ਤੇ ਆਪ ਜੀ ਨੂੰ ਦਿਖਾਇਆ ਜਾ ਰਿਹਾ ਹੈ। ਤੇ ਅ- ਦੋ ਸਾਡੇ ਪਿੰਡ ਤੋਂ ਮਨਜ਼ੂਰ ਹੋਏ ਆ, ਉਸ ਤੋਂ ਬਾਅਦ ਵੀ ਜਿਹੜੇ ਮਨਜ਼ੂਰ ਹੋਣਗੇ ਉਹ ਦਿਖਾਵਾਂਗੇ ਜੀ। ਤੇ ਮੈਂ ਬਲਾਕ ਪ੍ਰਧਾਨ ਦੇ ਨਾਤੇ ਆਪਣੀ ਡਿਊਟੀ ਪੂਰੀ ਕੀਤੀ ਹੈ ਔਰ ਸਭ ਤੋਂ ਵੱਡਾ ਧੰਨਵਾਦ ਸਾਡੇ ਹਲਕਾ ਇੰਚਾਰਜ ਸ਼੍ਰੀ ਜੀਤ ਲਾਲ ਭੱਟੀ ਜੀ ਦਾ, ਜਿਨ੍ਹਾਂ ਨੇ ਇਹ ਸਾਡੇ ਕਹਿਣ ਤੇ ਜਲਦੀ ਤੋਂ ਜਲਦੀ ਇਹ ਪੈਸੇ ਪਵਾ ਕੇ ਕੰਮ ਚਾਲੂ ਕਰਾਇਆ ਜੀ। ਤੇ ਬਹੁਤ ਬਹੁਤ ਧੰਨਵਾਦ ਜੀ। ਤੇ ਬੀਬੀ ਜੀ, ਤੁਸੀਂ ਦੱਸੋ, ਕੁਝ ਕਹਿਣਾ ਚਾਹੁੰਦੇ ਹੋ? ਠੀਕ ਹੈ ਜੀ। ਆਹ ਸਾਡੀ ਬੀਬੀ ਆ ਜੀ, ਜਿਨ੍ਹਾਂ ਦੇ ਵਿਚਾਰੀ ਇਹਨਾਂ ਦੇ ਇੱਕ ਹੋਰ ਦੱਸਦੇ ਆ ਜੀ, ਇਦਾਂ ਦੇ ਪਰਿਵਾਰ ਇਹ- ਇਹਨਾਂ ਦੇ ਕਾਫੀ ਚਿਰ ਸਮੇਂ ਦੇ ਵਿੱਚੋਂ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਇਹ ਬਹੁਤ ਅਮ, ਹਾਲਾਤ ਦੇ ਵਿੱਚ ਰਹਿ ਰਹੇ ਸੀਗੇ ਤੇ ਇਹਨਾਂ ਦੇ ਹਸਬੈਂਡ ਵੀ ਨਹੀਂ ਹੈ, ਲੜਕਾ ਨਹੀਂ ਹੈ ਤੇ ਤਿੰਨ ਲੜਕੀਆਂ ਹੀ ਲੜਕੀਆਂ ਨੇ ਤੇ ਬਹੁਤ ਜ਼ਰੂਰਤਮੰਦ ਸੀਗੇ, ਜੋ ਪੰਚਾਇਤ ਨੇ ਸੋਚ ਕੇ ਇਹਨਾਂ ਦਾ ਸਭ ਤੋਂ ਪਹਿਲਾਂ ਇਹਨਾਂ ਦਾ ਨਾਮ ਪਵਾਇਆ। ਇੱਕ ਹੋਰ ਹੈ, ਉਹ ਉਹ ਵੀ ਕੱਲ੍ਹ ਨੂੰ ਉਦਘਾਟਨ ਕਰੇ, ਕੱਲ੍ਹ ਜਾਂ ਪਰਸੋਂ ਹੋਏਗਾ ਉਦਘਾਟਨ। ਤੇ ਇਹ ਬੀਬੀ ਨੇ ਕੀਤਾ। ਬੀਬੀ, ਤੁਸੀਂ ਕਹਿਣਾ ਚਾਹੁੰਦੇ ਹੋ ਕੁਝ? ਕਿਵੇਂ ਕਿਵੇਂ ਲੱਗਾ ਤੁਹਾਨੂੰ?
ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਪਰਮਾਤਮਾ ਇਹਨਾਂ ਨੂੰ ਤੰਦਰੁਸਤੀਆਂ ਦੇਵੇ, ਪਰਮਾਤਮਾ ਨੂੰ ਇਹਨਾਂ ਨੂੰ ਦਿਨ ਰਾਤ ਤਰੱਕੀਆਂ ਦੇਵੇ। ਬਹੁਤ ਮੇਰੀ ਛੱਤ ਥੱਲੇ ਇਹ ਨਹੀਂ ਕਰਨਾ।
ਨਹੀਂ, ਅਸੀਂ ਆਪਣੀ ਡਿਊਟੀ ਕੀਤੀ ਹੈ ਜੀ, ਪੰਚਾਇਤ ਨੇ ਆਪਣੀ ਡਿਊਟੀ ਕੀਤੀ ਹੈ। ਧੰਨਵਾਦ ਉਸ ਮਾਲਕ ਦਾ ਸ- ਅਦਾ ਕਰੋ ਤੇ ਬਾਕੀ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਖੁਸ਼ ਹੋ?
ਹਾਂਜੀ, ਬਹੁਤ ਖੁਸ਼।
ਖੁਸ਼ ਆ, ਖੁਸ਼ ਹੀ ਰਹਿਣਾ।
ਰਵੋ।
ਇੱਟ ਫੜੋ, ਇੱਟ ਇੱਟ ਰੱਖੋ ਜੀ। ਇੱਧਰ ਨੂੰ ਫੜੋ।
ਰੱਖ ਦੇ, ਰੱਖ ਦੇ, ਪੰਜ ਇੱਟਾਂ ਰੱਖ ਦੇ।
ਬਾਕੀ ਫੜਾ ਦਿਓ। ਪੰਜ ਇੱਟਾਂ ਰੱਖ ਪੰਜ ਕਰ ਲਓ ਜੀ।
ਲਓ ਜੀ, ਮੁਬਾਰਕਾਂ ਜੀ ਤੁਹਾਨੂੰ।
ਹਾਂਜੀ।
ਬਹੁਤ ਬਹੁਤ ਮੁਬਾਰਕਾਂ। ਮੰਤਰੀ ਯੋਜਨਾ ਦੇ ਤਹਿਤ ਇਹਨਾਂ ਨੂੰ ਪੈਸੇ ਮਿਲੇ ਆ ਵਾਹਿਗੁਰੂ ਦੀ ਕਿਰਪਾ ਨਾਲ।
ਅੱਛਾ।
ਗਰੀਬ ਦੇ ਵਿਚਾਰੇ ਹੈਗੇ ਆ ਜਨਤਾ, ਤਾਂ ਇਹਨਾਂ ਦੀ ਛੱਤ ਥੱਲੇ ਵਿਚਾਰੇ ਰਹਿਣਗੇ। ਤਾਂ ਆਪ ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ ਆਪ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ।
ਆਇਆ ਬੀਬੀ ਜੀ, ਆ ਬੀਬੀ ਆ ਦੇਖੋ ਇਹਦਾ ਆਪਣਾ ਕੀ ਨਾਂ ਜੀ ਤੁਹਾਡਾ?
ਮਿਸਤਰੀ ਜੀ, ਇੱਕ ਇੱਕੋ ਇੱਕੋ ਹੀ ਵਾਰ ਤੇਰਾਂ ਦਾ ਦੇ ਦਿਓ, ਬਹੁਤ ਹੈ ਮੇਰੇ ਖਿਆਲ।
ਇੱਕੋ ਤੇਰਾ ਦੇ ਨਾਂ ਦੇ ਲਾਉਣਾ,
ਕਿਰਨਜੀਤ ਕੌਰ।
ਹਾਂ, ਇੱਕੋ ਹੀ ਲਾਇਓ, ਇੱਟ ਤੇ ਇੱਟ
ਨੌ ਦੇ ਕੰਧ ਤੇ ਰੀਤ।
ਤੇ ਇਹਨਾਂ ਦਾ ਦੇਖੋ ਜੀ ਵਿਚਾਰੀ ਹੈ ਨਾ, ਇਹ ਇੰਨੀ ਮਤਲਬ ਅਹ, ਅਸੀਂ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਦਾ ਵਿਚਾਰੀ ਦਾ ਇੱਕ ਤਾਂ ਹੱਥ ਵੀ ਹੈ ਨਹੀਂ ਤੇ ਪਰਿਵਾਰ ਬਹੁਤ ਗਰੀਬ ਹੈ, ਜੋ ਕਿ ਜਿਹੜੀ ਸਕੀਮ ਹੈ, ਇਸ ਸਕੀਮ ਦੇ ਤਹਿਤ ਇਹਨੂੰ ਲਾਭ ਜਿਹੜਾ ਆ ਕਮ ਸੇ ਕਮ ਵੀ ਜ਼ਿਆਦਾ ਨਹੀਂ ਤੇ ਅਸੀਂ ਕਹਿੰਦੇ ਹਾਂ ਦਸ ਸਾਲ ਪਹਿਲਾਂ ਮਿਲ ਜਾਣਾ ਚਾਹੀਦਾ ਸੀਗਾ।
ਮਾਰ ਕੇ
ਪਰ ਸਾਡੀ ਹੁਣ ਪੰਚਾਇਤ ਆਈ ਹੈ, ਸਰਪੰਚ ਸਾਹਿਬ ਪਰਮਜੀਤ, ਮੈਂ ਮੈਂਬਰ ਪੰਚਾਇਤ ਇੰਦਰਜੀਤ ਸਿੰਘ, ਸਾਡੇ ਗੁਰਮੇਲ ਸਾਹਿਬ ਪੰਚ ਆ, ਪੰਚ ਸਾਡੇ ਅਹ, ਗੁਰਪਾਲ ਕੌਰ ਜੀ ਖੜੇ ਆ, ਤੇ ਅੱਜ ਇਹਨਾਂ ਦਾ ਉਦਘਾਟਨ ਕੀਤਾ ਆ। ਤੇ ਬੜੀ ਜਲਦੀ ਸਰਕਾਰ ਦੀ ਮਦਦ ਨਾਲ ਅਸੀਂ ਪ੍ਰਧਾਨ ਮੰਤਰੀ ਸਾਹਿਬ ਦਾ ਵੀ ਔਰ ਭਗਵੰਤ ਮਾਨ ਸਾਹਿਬ ਦਾ ਵੀ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਲਿਆ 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 ਲਿਆ।
ਸਾਡੇ ਹਲਕਾ ਇੰਚਾਰਜ ਜੀਤ ਲਾਲ ਭੱਟੀ, ਜਿਨ੍ਹਾਂ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹਨਾਂ ਸਾਡੇ ਕਹਿਣ ਦੇ ਉੱਤੇ ਇਹਨਾਂ ਦੇ ਜਲਦੀ ਤੋਂ ਜਲਦੀ ਜਿਹੜੇ ਪੈਸੇ ਪਵਾ ਕੇ ਇਹਨਾਂ ਨੂੰ ਘਰ ਬਣਾਉਣ ਵਾਸਤੇ ਸਮਰੱਥ ਕੀਤਾ ਆ। ਤੇ ਸਾਡੀ ਸਮੂਹ ਪੰਚਾਇਤ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਤਾਂ
ਬਹੁਤ ਬਹੁਤ ਛਕ ਗਿਆ। ਨਹੀਂ ਨਹੀਂ ਨਹੀਂ, ਬਸ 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 ਬਸ, ਹਾਂ ਹਾਂ, ਮੁਬਾਰਕਾਂ ਤੁਹਾਨੂੰ ਬਹੁਤ।
ਉਹ ਇਹ ਨਾ ਕੰਮ ਕਰੋ। ਹਾਂ ਹਾਂ, ਨਹੀਂ ਨਹੀਂ ਨਾ ਨਾ, ਬਸ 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 ਕੋਈ ਨੀ।